ਪੁਲਿਸ ਪ੍ਰਸ਼ਾਸਨ ਦੇ ਵਿੱਚ ਤੇ ਕਿਸਾਨਾਂ ਦੇ ਵਿਚਕਾਰ ਜਿਹੜੀ ਅੱਜ ਚੀਮਾ ਖੁੱਡੀ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ੇ ਕਰ ਰਿਹਾ ਪ੍ਰਸ਼ਾਸਨ, ਕਿਉਂਕਿ ਜਿਹੜਾ ਜ਼ਿਮੀਂਦਾਰ ਆ ਉਹਨੂੰ ਪੈਸੇ ਨਹੀਂ ਮਿਲ ਰਹੇ ਤੇ ਸਰਕਾਰ ਧੱਕੇ ਨਾਲ ਜਿਹੜਾ ਕਬਜ਼ਾ ਕਰ ਰਹੀ ਹੈ। ਬਿਲਕੁਲ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਕਰ ਰਹੀ ਹੈ।
ਆਵਾਜ਼ਾਂ ਸੁਣਦੇ ਹੋਵੋਗੇ, ਮਾਹੌਲ ਇੱਕਦਮ ਤਣਾਅਪੂਰਨ ਹੋ ਚੁੱਕਾ ਹੈ, ਕਿਉਂਕਿ ਪ੍ਰਸ਼ਾਸਨ ਹੁਣ ਜੋ ਹੈ ਉਹ ਕਬਜ਼ਾ ਲੈਣ ਲਈ ਪਹੁੰਚ ਚੁੱਕਾ ਹੈ। ਜੇਸੀਬੀ ਅੰਦਰ ਵਾੜੀਆਂ ਜਾ ਰਹੀਆਂ ਨੇ ਕਬਜ਼ਾ ਲੈਣ ਲਈ। ਕਿਸਾਨ ਸੜਕਾਂ ਤੇ ਉਤਰ ਆਏ ਨੇ ਜੇਸੀਬੀ ਦੇ ਅੱਗੇ ਬੋਲ ਰਹੇ। ਕੀ ਕਹਿਣਾ ਇਹਦੇ ਮੰਗਾਂ ਪੁਰਾਣੀਆਂ ਹੀ ਹੈ ਕਿ ਬਣਦਾ ਮੁਆਵਜ਼ਾ ਨਹੀਂ ਮਿਲਿਆ। ਦੂਸਰੇ ਪਾਸੇ ਕਿ ਸਾਨੂੰ ਹੁਕਮ ਹੈ ਡੀਸੀ ਸਾਹਿਬ ਦਾ ਕਿ 3:30 ਵਜੇ ਨੂੰ ਹਾਈ ਕੋਰਟ ਦੇ ਵਿੱਚ ਜਵਾਬ ਦਰਜ ਕਿ ਕੀ ਬਣਿਆ। ਮੁਰਦਾਬਾਦ, ਮੁਰਦਾਬਾਦ।
ਬਿਲਕੁਲ ਜਿਹੜਾ ਰਸਤੇ ਦੇ ਵਿੱਚ ਜਿਹੜਾ ਵਾ ਨਾ ਬੁਲਡੋਜ਼ਰ ਜਿਹੜਾ ਰੋਕਿਆ ਹੋਇਆ।
ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਫਿਲਹਾਲ ਪੁਲਿਸ
ਇਸ ਟਾਈਮ ਖੜੇ ਆ ਜੀ ਪਿੰਡ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ Bharatmalaproject ਦੇ ਅਧੀਨ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ, ਉਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਇੱਕ ਵੀ ਦਮੜਾ ਜਿਹੜਾ ਉਹ ਕਿਸਾਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ। ਸਾਡੀ ਉੱਚ ਪ੍ਰਸ਼ਾਸਨ ਦੇ ਨਾਲ ਬਾਰ-ਬਾਰ ਮੀਟਿੰਗ ਦੇ ਦੌਰ ਚੱਲਦੇ ਰਹੇ ਤੇ ਲਗਭਗ 3.5 ਸਾਲ ਤੋਂ ਇਸ ਕੇਸ ਲਈ ਸਾਡੇ ਜ਼ਿਲ੍ਹੇ ਦੇ ਕੇਡਰ ਦੇ ਲੋਕ ਧਰਨਿਆਂ ਤੇ ਬੈਠੇ ਰਹੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਇਸ ਮਸਲੇ ਨੂੰ ਉਲਝਾ ਕੇ ਕੇਂਦਰ ਦੀ ਪਿੱਠ ਥਪਥਪਾਉਂਦੇ ਰਹੇ। ਪਿਛਲੇ ਲਗਭਗ 2 ਮਹੀਨਿਆਂ ਦੇ ਵਿੱਚ 17 ਰਾਊਂਡ ਦੀ ਮੀਟਿੰਗ ਜਿਹੜੀ ਆ ਉਹ ਸਾਡੀ ਹੋਈ ਆ, ਪਰ ਉਹ 17 ਰਾਊਂਡ ਦੀ ਮੀਟਿੰਗ ਦੇ ਵਿੱਚੋਂ ਜਿਹੜਾ ਨਤੀਜਾ ਆਇਆ ਉਹ ਮੈਂ ਆਪਣੇ ਪ੍ਰੈਸ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ 17 ਰਾਊਂਡ ਦੀ ਮੀਟਿੰਗ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਸੀਂ ਤੁਹਾਡੇ ਆ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਆ, ਇਹ ਤੁਹਾਡੀ ਆਪਣੀ ਸਰਕਾਰ ਆ, ਇਹ ਸਰਕਾਰ ਕਦੇ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਜਾਊਗੀ। ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ, ਜੋ ਉੱਥੇ ਵਹਿਸ਼ੀਆਨਾ ਹਮਲਾ ਕੀਤਾ, ਜੋ ਸ਼ੰਭੂ ਤੇ ਖਨੌਰੀ ਤੇ ਕੀਤਾ, ਉਦਾਂ ਦਾ ਹੀ ਬਿਲਕੁਲ ਜਾਮ ਤਾਮ ਤੰਤਰ ਉਦੋਂ ਪਿੰਡ ਚੀਮਾ ਖੁੱਡੀ ਦੀ ਧਰਤੀ ਤੇ ਲਾ ਦਿੱਤਾ, ਜਦੋਂ ਬੜੇ ਉੱਚ ਅਧਿਕਾਰੀ ਵੱਲੋਂ ਇਹ ਭਰੋਸਾ ਦਵਾਇਆ ਜਾ ਰਿਹਾ ਕਿ ਤੁਹਾਡੀਆਂ ਪਟੀਸ਼ਨਾਂ ਦਰਜ ਕਰਦੇ ਪਏ। ਤੇ ਪਟੀਸ਼ਨਾਂ ਕਦੋਂ ਦਰਜ ਕਰਦੇ ਪਏ ਆ? ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਆਪਣੀ ਪੈਲੀ ਬਚਾਉਣ ਦੇ ਲਈ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਨੇ, ਐਂਬੂਲੈਂਸ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਵਾਟਰ ਕੈਨਨ ਲਿਆ ਕੇ ਖੜੀਆਂ ਕੀਤੀਆਂ ਨੇ, ਧੂਏ ਵਾਲੇ ਬੰਬਾਂ ਦੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਸਭ ਕੁਝ ਇੱਥੇ ਸਦਮਾ ਸਿਧਾਂਤ ਦੇ ਕੇ ਤੇ ਉਹਦੇ ਵਿੱਚੋਂ ਪਟੀਸ਼ਨਾਂ ਦਰਜ ਕਰਨ ਦੀ ਗੱਲ ਬਾਹਰ ਆਉਂਦੀ ਪਈ ਆ ਕਿ ਅਸੀਂ ਤੁਹਾਡੀ ਪਟੀਸ਼ਨ ਪਾਉਣ ਲੱਗੇ ਹਾਂ ਅੱਜ। ਇਸ ਸਮੇਂ ਦੇ ਵਿੱਚ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਜਦੋਂ ਆਪਣੀ ਜ਼ਿੰਦਗੀ ਦਾ ਸਵਾਲ ਬਣ ਜਾਵੇ, ਜਦੋਂ ਜ਼ਿੰਦਗੀ ਤੇ ਮੌਤ ਦਾ ਸਵਾਲ ਬਣਿਆ ਹੋਵੇ, ਉਹਦੇ 'ਚ ਪਟੀਸ਼ਨ ਨਹੀਂ ਸੁੱਝਦੀ ਹੈਗੀ। ਇਹ ਸਾਰੇ ਦੇ ਸਾਰੇ ਜਿਹੜੇ ਨੇ, ਇਹ ਅੱਜ ਪਟੀਸ਼ਨ ਪਾਉਣ ਤੋਂ ਮੁਨਕਰ ਨੇ ਕਿ ਜਦੋਂ ਸਾਡੇ ਉੱਤੇ ਹਮਲਾ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ 'ਚ ਫੋਰਸ ਖੜੀ ਹੈ ਤੇ ਪਟੀਸ਼ਨ ਕਿਸ ਪਰਪਸ ਦੇ ਲਈ? ਅਸੀਂ ਹਮੇਸ਼ਾ ਪ੍ਰਸ਼ਾਸਨ ਦੇ ਨਾਲ, ਇਸ ਦੇਸ਼ ਦੀ ਸਰਕਾਰ ਦੇ ਨਾਲ ਕਦੇ ਦੇਸ਼ ਦੇ ਵਿਕਾਸ ਦੇ ਕੰਮ 'ਚ ਅੜਿੱਕਾ ਨਹੀਂ ਬਣੇ, ਪਰ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀਆਂ ਪਿੱਠੂ ਬਣ ਕੇ ਕਿਸਾਨ ਮਜ਼ਦੂਰ ਨੂੰ ਦਰੜ ਕੇ ਉੱਤੋਂ ਦੀ ਲੰਘ ਕੇ ਜੇਕਰ ਦੇਸ਼ ਦਾ ਵਿਕਾਸ ਕਰਨਾ ਚਾਹੁੰਦੀਆਂ ਤੇ ਜਥੇਬੰਦੀ ਕਦੇ ਵੀ ਇੱਕ ਕਦਮ ਪਿਛਾਂਹ ਨਹੀਂ ਜਾਊਗੀ। ਅੱਜ ਜੋ ਵੀ ਐਲਾਨ ਆ ਪ੍ਰਸ਼ਾਸਨ ਦਾ, ਇਹਨਾਂ ਨੇ ਕੱਲ ਵੀ ਕੀਤਾ ਸੀ, ਵੱਡੇ ਪੱਧਰ ਤੇ ਕੱਲ ਇਹ ਐਲਾਨ ਹੋਇਆ ਸੀ ਕਿ ਅਸੀਂ ਇਸ ਚੀਜ਼ ਨੂੰ ਦਬਾਉਣਾ ਹੈ। ਕੱਲ ਕਾਲਾ ਬਾਲਾ ਦੇ ਵਿੱਚ ਸਾਡਾ ਇਕੱਠ ਰਿਹਾ, ਅੱਜ ਅਸੀਂ ਚੀਮਾ ਖੁੱਡੀ ਦੀ ਧਰਤੀ ਤੇ ਖੜੇ ਆ। ਪ੍ਰਸ਼ਾਸਨ ਆਪਣਾ ਫੈਸਲਾ ਕਰਕੇ ਆਇਆ, ਚਾਹੀਦਾ ਪ੍ਰਸ਼ਾਸਨ ਨੂੰ ਕਿ ਆਪਣਾ ਫੈਸਲਾ ਪਗਾਵੇ, ਉਹ ਪੂਰਾ ਕਰੇ। ਅਸੀਂ ਜ਼ਬਰ ਦਾ ਸਾਹਮਣਾ ਸਬਰ ਦੇ ਨਾਲ, ਪੂਰੀ ਹਿੰਮਤ ਦੇ ਨਾਲ ਕਰਾਂਗੇ। ਇਹ ਜ਼ਮੀਨਾਂ ਸਾਡੇ ਲਈ ਜ਼ਿੰਦਗੀ ਨੇ, ਇਹਨਾਂ ਤੋਂ ਬਿਨਾਂ ਸਾਡਾ ਜਿਊਣਾ ਜਿਹੜਾ ਉਹ ਕੋਈ ਬਹੁਤਾ ਮੁਨਾਸਿਬ ਨਹੀਂ ਰਹਿ ਜਾਂਦਾ। ਅਖੀਰਲੇ ਦਮ ਤੱਕ ਆਪਣੀ ਜ਼ਮੀਨ ਦੀ ਰਾਖੀ, ਆਪਣੇ ਹੱਕਾਂ ਦੀ ਰਾਖੀ, ਆਪਣੀਆਂ ਜ਼ਮੀਨਾਂ ਦੇ ਸਹੀ ਮੁੱਲ ਲੈਣ ਦੇ ਲਈ ਇਸੇ ਮੈਦਾਨ ਦੇ ਵਿੱਚ ਡਟੇ ਹਾਂ। ਧੰਨਵਾਦ।